ਹਾਂਜੀ, ਆਪਾਂ ਸਮਰ ਦੇ ਲਈ ਫਿਰ ਦੁਬਾਰਾ ਤੋਂ ਪ੍ਰਿੰਟ ਨਵੇਂ ਲੈ ਕੇ ਆਏ ਹਾਂ। ਪਹਿਲਾਂ ਵਾਲੇ ਪ੍ਰਿੰਟ ਸੀ ਜੋ ਆਪਣੇ ਕੋਲ ਸਾਰੇ ਸੇਲ ਹੋ ਚੁੱਕੇ ਨੇ, ਨਵੇਂ ਪ੍ਰਿੰਟ ਆਪਾਂ ਹੁਣ ਲੈ ਕੇ ਆਏ ਹਾਂ। ਇਹ ਆਲ ਓਵਰ ਪੰਜ ਮੀਟਰ ਬੀਬਾ ਪ੍ਰਿੰਟ ਕੈਮਰਿਕ ਕਾਟਨ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਸਰਪਲਸ ਬੇਸ ਸੂਟ ਆ। ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਮੇਰਾ WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। ਪ੍ਰਾਈਸ ਇਸ ਸੂਟ ਦਾ ਹੈ ਪੰਜ ਸੌ ਪਚੱਤਰ, free shipping in Punjab. Cash on delivery ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਸੂਟ ਬਹੁਤ ਹੀ ਜ਼ਿਆਦਾ ਇਹ ਵਧੀਆ ਸਮਰ ਦੇ ਲਈ, ਨਵੇਂ ਪ੍ਰਿੰਟ ਆ ਔਰ ਨਵੇਂ ਹੀ ਆਪਣੇ ਕੋਲ ਕਲਰ ਨੇ। ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਡੇਲੀ ਤੁਸੀਂ ਮੇਰੀ video ਨੂੰ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਲਾਈਟ ਔਰ ਡਾਰਕ ਆਪਾਂ ਇਹਨਾਂ ਦੇ ਵਿੱਚ ਸਾਰੇ ਕਲਰ ਐਡ ਕਰ ਦਿੱਤੇ ਨੇ। ਤੁਸੀਂ ਲੈਸਾਂ ਵਗੈਰਾ ਦਾ ਡਿਜ਼ਾਈਨ ਬਣਵਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਕਰ ਸਕਦੇ ਹੋ। ਨੈਕਸਟ ਢਾਈ ਮੀਟਰ ਡਿਜੀਟਲ ਪ੍ਰਿੰਟ ਸ਼ਰਟ ਰਹੇਗੀ ਔਰ ਦੋ ਮੀਟਰ ਇਸ ਦੇ ਨਾਲ ਵੱਡੇ ਪਣੇ ਦੀ ਕਰੋਸ਼ੀਆ ਚਿਕਨ ਵਰਕ ਵਾਲੀ ਬਾਟਮ ਰਹੇਗੀ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਹੈ ਉਹ ਪੰਜ ਸੌ ਅਠਾਨਵੇਂ, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਕਾਟਨ ਦੇ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ, ਪੰਜ ਮੀਟਰ ਸੂਟ ਦੀ ਕੱਟ ਰਹੇਗੀ, ਸੌਫਟ ਕਾਟਨ ਹੈ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ। ਲਿਮਟਿਡ ਸਟਾਕ ਆ, ਜਲਦੀ ਆਰਡਰ ਕਰ ਸਕਦੇ ਹੋ। ਫੈਬਰਿਕ ਪਿਓਰ ਕਾਟਨ ਰਹੇਗਾ, ਨਾਰਮਲ ਇਸ ਦਾ ਪਣਾ ਰਹੇਗਾ, ਥ੍ਰੈਡ ਵਰਕ ਹੋਇਆਗਾ। ਇਹ ਸੂਟ ਰਹਿਣ ਇਹ ਜੋ ਸਟੱਫ ਰਹੇਗਾ ਤਿੰਨ ਸੌ ਨੜਿੰਨਵੇਂ ਪਰ ਮੀਟਰ ਦੇ ਹਿਸਾਬ ਨਾਲ। ਨੈਕਸਟ ਆਲ ਓਵਰ ਪੰਜ ਮੀਟਰ ਪਿਓਰ ਕੈਮਰਿਕ ਕਾਟਨ suit ਰਹੇਗਾ, ਫੈਂਸੀ ਥ੍ਰੈਡ ਵਰਕ ਹੋਇਆ, ਸੌਫਟ ਕੁਆਲਿਟੀ ਦੇ ਸੂਟ ਰਹਿਣਗੇ। ਦੁਪੱਟਾ ਸਵਾ ਦੋ ਮੀਟਰ ਰਹੇਗਾ, ਕੋਟਾ ਡੋਰੀ ਇਹਦਾ ਸਾਈਡ ਦੋ ਟੂ ਸਾਈਡ ਤੇ ਵਰਕ ਹੋਇਆ, ਸੱਤ ਸੌ ਨੜਿੰਨਵੇਂ, ਫ੍ਰੀ ਸ਼ਿਪਿੰਗ ਆਲ ਇੰਡੀਆ। ਇਹ ਵੀ ਤੁਸੀਂ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਆਲ ਓਵਰ ਪੰਜ ਮੀਟਰ ਕੈਮਰਿਕ ਕਾਟਨ suit, thread work ਹੋਇਆ, ਨਾਲ ਦੁਪੱਟਾ ਤੁਹਾਨੂੰ ਮਿਲੇਗਾ ਫੁੱਲ ਦੁਪੱਟਾ ਸਵਾ ਦੋ ਮੀਟਰ, ਇਸ ਦੇ ਵੀ ਦੁਪੱਟੇ ਤੇ ਵੀ ਵਰਕ ਹੋਇਆ। ਪ੍ਰਾਈਸ ਇਹਨਾਂ ਸੂਟਾਂ ਦਾ ਨੌਂ ਸੌ ਅੱਸੀ, ਆਲ ਇੰਡੀਆ ਸ਼ਿਪਿੰਗ ਫ੍ਰੀ ਆ। ਨੰਬਰ WhatsApp ਮੇਰਾ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ ਪਲੇਨ ਸਟੱਫ ਰਹੇਗਾ, ਕੈਮਰਿਕ ਕਾਟਨ ਰਹੇਗੀ ਔਰ ਖਾਦੀ ਕਾਟਨ ਰਹੇਗੀ। ਤੁਹਾਨੂੰ ਜੋ ਵੀ ਪਸੰਦ ਆਉਂਦਾ, ਤੁਸੀਂ ਸਕਰੀਨ ਟਿਕ ਕਰਕੇ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। ਪਲੇਨ ਸਟੱਫ ਦਾ, ਇਸ ਤੇ ਤੁਸੀਂ ਐਮਬ੍ਰੋਇਡਰੀ ਕਰਵਾ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ ਹੈਗਾ ਚਾਰ ਸੌ ਪੰਜਾਹ, ਫ੍ਰੀ ਸ਼ਿਪਿੰਗ। ਨੈਕਸਟ ਇਹ ਆਪਣੇ ਕੋਲ lining cotton, fine cotton stuff ਰਹੇਗਾ, ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ 'ਚ ਤੁਸੀਂ ਇਹਨਾਂ ਦਾ ਵੀ ਆਰਡਰ ਕਰ ਸਕਦੇ ਹੋ। Thank you ਜੀ।